ਨਹੀਂ। ਤੁਸੀਂ ਗੁਰੂ ਘਰ ਵਿੱਚ ਪੁਰਬ ਮਨਾਓ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆਵੇ ਤੇ ਨਿਰਣਾ ਕਰ ਲੈਣਾ ਉਹਨਾਂ ਹਜ਼ਾਰਾਂ ਦੀ ਗਿਣਤੀ ਵਿੱਚ ਤੁਸੀਂ ਕਿਤੇ ਇਸ ਚੀਜ਼ ਨੂੰ ਇੰਪਲੀਮੈਂਟ ਕਰਨਾ ਕਿ ਉਹਨਾਂ ਵਿੱਚੋਂ ਤੁਸੀਂ ਜੇ 100 ਬੰਦਿਆਂ ਨੂੰ ਇਹ ਕੁਐਸਚਨ ਪੁੱਟ ਕਰੋਗੇ ਨਾ, ਤੇ ਮੇਰੇ ਖਿਆਲ ਦੇ ਵਿੱਚ ਕੋਈ 5-10 ਹੋਣਗੇ ਜਿਹੜੇ ਇਸ ਕੁਐਸਚਨ ਦਾ ਵੀ ਜਵਾਬ ਤੁਹਾਨੂੰ ਦੇ ਦੇਣ। ਇਹਦਾ ਮਤਲਬ ਹੈ ਕਿ ਅਸੀਂ ਜਿਹੜੀ ਇਹ ਗੱਲ ਕਹਿੰਦੇ ਹਾਂ ਵੀ ਪ੍ਰਚਾਰ ਬਹੁਤ ਹੈ, ਇਹਦਾ ਮਤਲਬ ਇਹ ਪ੍ਰਚਾਰ ਕਿਤੇ ਹੈ ਨਹੀਂ, ਉਹ ਸਿਰਫ ਦਿਖਾਵੇ ਦੇ ਵਿੱਚ ਹੈ। ਉਹ ਦਿਖਾਵੇ ਵਿੱਚ ਇਸ ਕਰਕੇ ਹੈ ਕਿ ਸਾਡਾ ਜਿੰਨਾ ਜ਼ੋਰ ਲੱਗਾ ਹੈ ਉਹ ਬਾਹਰ ਮੁਖੀ ਸਿਰਫ ਕੀਰਤਨ ਦਰਬਾਰਾਂ ਤੇ ਲੱਗਾ। ਮੈਂ ਜਿਹੜੀ ਬੇਨਤੀ ਕਰਨਾ, ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿ ਮੈਂ ਕੀਰਤਨ ਨਹੀਂ ਕਰਨਾ ਜਾਣਦਾ ਤੇ ਮੈਂ ਤਾਂ ਕਹਿ ਰਿਹਾ, ਨਹੀਂ, ਹਕੀਕਤ ਜੋ ਹੈ ਉਹਨੂੰ ਬਿਆਨ ਕਰ ਰਿਹਾ। ਅਜੇ ਪਰਸੋਂ ਦੇ ਦਿਨ ਮੈਂ ਯਮਨਾ ਪਾਰ ਗੁਰੂ ਘਰ ਵਿੱਚ ਸੀ ਕਥਾ ਵਾਸਤੇ ਗਿਆ। ਉੱਥੇ ਸੰਤ ਬਾਬਾ ਅਮਰਦੀਪ ਸਿੰਘ ਜੀ ਨੇ, ਬੜੇ ਸੂਝਵਾਨ ਨੇ, ਨੌਜਵਾਨ ਨੇ। ਕਥਾ ਤੋਂ ਬਾਅਦ ਜਦੋਂ ਬੈਠੇ ਨਾ, ਉਹਨਾਂ ਦਾ ਪਿਛਲੇ ਤਕਰੀਬਨ 5-6 ਸਾਲਾਂ ਤੋਂ ਬੜਾ ਵੱਡਾ ਉਪਰਾਲਾ ਕਰਦੇ ਨੇ, ਬੜਾ ਵੱਡਾ ਸਥਾਨ ਬਣਿਆ ਡੇਰਾ ਬਾਬਾ ਕਰਮ ਸਿੰਘ ਜੀ ਦਾ। ਉਸ ਅਸਥਾਨ ਦੇ ਉੱਪਰ ਉਹ ਪਿਛਲੇ 5-6 ਸਾਲਾਂ ਤੋਂ ਬਾਬੇ ਨਾਨਕ ਦੇ ਪੁਰਬ ਤੇ ਇੱਕ ਮਹੀਨੇ ਦਾ ਉਹ ਪ੍ਰੋਗਰਾਮ ਉਲੀਕਦੇ ਨੇ, ਇੱਕ ਮਹੀਨੇ ਦਾ। ਉਸ ਇੱਕ ਮਹੀਨੇ ਦੇ ਅੰਦਰ ਦੁਨੀਆ ਦੇ ਹਰ ਥਾਂ ਤੋਂ ਜਿੱਥੋਂ ਜਿੱਥੋਂ ਸੰਗਤ ਦੀ ਰਿਕੁਆਇਰਮੈਂਟ ਹੁੰਦੀ ਹੈ, ਉਹ ਚੰਗੇ ਪ੍ਰਚਾਰਕਾਂ ਨੂੰ ਬੁਲਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਦੀ ਵੱਧ ਤੋਂ ਵੱਧ ਪ੍ਰਚਾਰ ਕਰਦੇ ਨੇ। ਵਿਆਖਿਆ ਹੁੰਦੀ ਬਾਬੇ ਨਾਨਕ ਦੀ ਬਾਣੀ ਦੀ। ਹਰ ਸਾਲ ਇੱਕ ਮਹੀਨੇ ਦਾ ਪ੍ਰੋਗਰਾਮ ਉਲੀਕਦੇ ਨੇ। ਪਰ ਉਹਨਾਂ ਨੇ ਮੇਰੇ ਸਾਹਮਣੇ ਬਚਨ ਜਦੋਂ ਆਖੇ ਨਾ, ਕਹਿੰਦੇ ਭਾਈ ਸਾਹਿਬ ਜੀ ਸੱਚ ਇਹ ਹੈ ਕਿ ਮਨ ਬੜਾ ਦੁਖਦਾ ਹੈ ਕਿ ਗਿਣਤੀ 20-30 ਸੰਗਤ ਬੈਠੀ ਹੋਵੇ ਸਾਹਮਣੇ ਤੇ ਅਸੀਂ ਇੰਨਾ ਵੱਡਾ ਉਪਰਾਲਾ ਕੀਤਾ ਹੋਵੇ ਵੀ ਘੱਟ ਤੋਂ ਘੱਟ ਨਹੀਂ ਜ਼ਿਆਦਾ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਜੁੜੇ, ਪਰ 30-40 ਸਿੱਖ ਅੱਗੇ ਬੈਠੇ ਹੋਣ, 30-40 ਬਣੇ ਜਣੇ, ਤੇ ਮਨ ਦੁਖਦਾ ਹੈ। ਪਰ ਸੱਚ ਇਹ ਹੈ ਵੀ ਜੇ ਮੈਂ ਹੁਣੇ ਇੱਥੇ ਆਖਾਂ ਵੀ ਕਿਸੇ ਨਾਮੀ ਰਾਗੀ ਦਾ ਨਾਂ ਲੈ ਕੇ ਵੀ ਉਹਨੇ ਕੀਰਤਨ ਕਰਨਾ ਹੈ, ਤੇ ਇੱਥੇ ਇੰਨੀ ਸੰਗਤ ਇਕੱਠੀ ਹੋ ਜਾਏਗੀ, ਕਹਿਣ ਲੱਗੇ ਜਿਹਨੂੰ ਸੰਭਾਲਣਾ ਔਖਾ ਹੋ ਜਾਏਗਾ। ਪਰ ਕਿਉਂ? ਕਹਿੰਦੇ ਸੱਚ ਹੈ ਵੀ ਧੁਨਾਂ ਨੇ ਕੱਲੀਆਂ ਨੇ ਸਾਡਾ ਜੀਵਨ ਤੇ ਨਹੀਂ ਸਵਾਰਨਾ ਨਾ, ਜੀਵਨ ਸਵਾਰਨਾ ਗੁਰੂ ਦੀ ਬਾਣੀ ਤੇ ਗੁਰੂ ਦੇ ਇਤਿਹਾਸ ਨੇ। ਮਾਫ ਕਰਨਾ, ਪ੍ਰੇਰਨਾ ਇੱਥੋਂ ਮਿਲਣੀ ਹੈ। ਜੇ ਤੁਸੀਂ ਮੰਨ ਲਓ ਕੋਈ ਵੀ ਚੀਜ਼ ਹੈ, ਬੱਚਾ ਸਕੂਲ ਵਿੱਚ ਜਾਂਦਾ ਹੈ, ਇਸ ਗੱਲ ਨੂੰ ਥੋੜਾ ਜਿਹਾ ਗਹਿਰਾਈ ਨਾਲ ਸਮਝੋ। ਉਹਦੇ ਬੈਗ ਦੇ ਵਿੱਚ 10 ਕਿਤਾਬਾਂ ਨੇ ਜਿਹੜੀਆਂ ਉਹ ਆਪਣੇ ਕਲਾਸ ਵਿੱਚ ਲੈ ਕੇ ਜਾਂਦਾ ਹੈ ਪੜ੍ਹਨ ਦੇ ਲਈ, ਜਿਹੜੀਆਂ ਉਹਨੂੰ ਮਿਲੀਆਂ ਨੇ ਉਸ ਕਲਾਸ ਦੇ ਅੰਦਰ, ਜਿਸ ਕਲਾਸ ਵਿੱਚ ਉਹ ਪੜ੍ਹਦਾ ਹੈ। ਤੇ ਮੰਨ ਲਓ 10 ਕਿਤਾਬਾਂ ਉਹਨਾਂ ਦਾ ਪਠਨ ਰੋਜ਼ ਕਰੀ ਜਾਏ, ਉਹਨਾਂ ਨੂੰ ਉੱਚੀ ਉੱਚੀ ਗਾ ਕੇ ਪੜ੍ਹੀ ਜਾਏ ਤੇ ਉਹਨਾਂ ਨੂੰ ਸਮਝੇ ਇੱਕ ਦਿਨ ਵੀ ਨਾ, ਤੇ ਖਿਆਲ ਕਰਿਓ ਜਿਸ ਦਿਨ ਉਹ ਐਗਜ਼ਾਮੀਨੇਸ਼ਨ ਹਾਲ ਵਿੱਚ ਬੈਠੇਗਾ ਥੋੜਾ ਜਿਹਾ ਕੁਐਸਚਨ ਉਹਨੂੰ ਉਸੇ ਉਸੇ ਸਿਲੇਬਸ ਦੇ ਵਿੱਚੋਂ ਪੁੱਛਿਆ ਗਿਆ ਸਵਾਲ, ਉਸ ਧਿਆਨ ਦੇਣਾ, ਉਹ ਸੋਚਾਂ ਵਿੱਚ ਪੈ ਜਾਏਗਾ ਵੀ ਨਹੀਂ, ਮੈਂ ਇਹ ਜਿਹੜਾ ਸਿਲੇਬਸ ਹੈ, ਇਹ ਕੁਐਸਚਨ ਜਿਹੜਾ ਸ਼ਾਇਦ ਮੇਰੇ ਸਿਲੇਬਸ ਵਿੱਚੋਂ ਆਇਆ ਹੀ ਨਹੀਂ, ਕਿਉਂਕਿ ਉਹਨੇ ਪੜ੍ਹੀਆਂ ਰੋਜ਼ ਨੇ ਪਰ ਉਹਨੇ ਸਮਝਿਆ ਇੱਕ ਦਿਨ ਵੀ ਨਹੀਂ। ਮੈਂ ਨਹੀਂ ਕਹਿੰਦਾ ਵੀ ਪੜ੍ਹਨਾ ਨਹੀਂ ਚਾਹੀਦਾ, ਪੜ੍ਹੋ, ਰੱਜ ਰੱਜ ਕੇ ਪੜ੍ਹੋ ਬਾਣੀ ਨੂੰ, ਜਿੰਨਾ ਹੋ ਸਕਦਾ ਪੜ੍ਹੋ, ਪਰ ਸੱਚ ਇਹ ਹੈ ਪੜ੍ਹਨ ਦੇ ਨਾਲ ਨਾਲ ਜੇ ਸਮਝਣ ਦਾ ਵੀ ਉਪਰਾਲਾ ਕਰ ਲਈਏ, ਇਹਨੂੰ ਪੰਜਾਬੀ ਵਿੱਚ ਕਹਿੰਦੇ ਨੇ ਨਾਲੇ ਪੁੰਨ ਨਾਲੇ ਫਲੀਆਂ। ਬੜੀ ਪਿਆਰੀ ਐਗਜ਼ਾਮਪਲ ਹੈ, ਬੜੀ ਪਿਆਰੀ ਉਦਾਹਰਨ ਹੈ ਵੀ ਜੇ ਇਕੱਲੇ ਪੁੰਨ ਪੁੰਨ ਦੇ ਨਾਲ ਨਾਲ ਫਲੀਆਂ ਵੀ ਮਿਲ ਜਾਣ ਤੇ ਕਿੰਨੀ ਚੰਗੀ ਗੱਲ ਹੈ। ਖੈਰ, ਗੁਰੂ ਹਰਰਾਏ ਪਾਤਸ਼ਾਹ ਜੀ ਸਾਹਿਬ ਜੀ ਜਦੋਂ ਗੁਰਤਾ ਗੱਦੀ ਤੇ ਆਸੀਨ ਹੁੰਦੇ ਨੇ, ਸਾਹਿਬ ਪਾਤਸ਼ਾਹ ਬਾਬਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਤੱਕ ਤਿੰਨ ਪਾਤਸ਼ਾਹੀਆਂ ਨੇ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਰਾਏ ਤੇ ਸਾਹਿਬ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ। ਸਤਿਗੁਰਾਂ ਨੇ ਬਾਣੀ ਉਚਾਰਨ ਨਹੀਂ ਕੀਤੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਹੀਂ ਹੈ। ਦਸਮ ਗ੍ਰੰਥ ਦੇ ਰੂਪ ਵਿੱਚ ਜਿਹੜੀ ਬਾਣੀ ਆਪਾਂ ਪੜ੍ਹਦੇ ਹਾਂ, ਜਿਹਦਾ ਕੀਰਤਨ ਵੀ ਹੁੰਦਾ ਹੈ, ਉਹ ਰਚਨਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਰਚਨਾ ਮੰਨੀ ਜਾਂਦੀ ਹੈ। ਉਹਦੇ ਵਿੱਚੋਂ ਪ੍ਰਵਾਨਿਤ ਕੁਝ ਬਾਣੀਆਂ ਨੇ ਜਿਹੜੀਆਂ ਅਕਾਲ ਤਖਤ ਵੱਲੋਂ ਪ੍ਰਵਾਨਿਤ ਨੇ, ਕੁਝ ਐਸੀਆਂ ਨੇ ਜਿਨ੍ਹਾਂ ਤੇ ਅੱਜ ਤੱਕ ਕੌਮ ਨਿਰਣਾ ਨਹੀਂ ਕਰ ਪਾਈ। ਇਹ ਵੀ ਸਾਡਾ ਬੜਾ ਵੱਡਾ ਦੁਖਾਂਤ ਹੈ। ਇਹਦਾ ਮਤਲਬ ਹੈ ਵੀ ਏਡੀ ਵੱਡੀ ਕੌਮ ਦੇ ਕੋਲੋਂ ਇੰਨੇ ਵੀ ਸਕਾਲਰ ਨਹੀਂ ਹੈਗੇ ਵੀ ਜਿਹੜੇ ਬੈਠ ਕੇ ਇਸ ਗੱਲ ਦਾ ਨਿਰਣਾ ਕਰ ਲੈਣ, ਪਰ ਨਿਰਣਾ ਉੱਥੇ ਕੀਤਾ ਜਾਂਦਾ ਹੈ।